ਜੀਵਨ ਭਰ ਉਤਸ਼ਾਹ ਵਿੱਚ ਰਹਿਣ ਵਾਲੇ ਲੋਕ ਲੰਮੀ ਉਮਰ ਭੋਗਦੇ ਹਨ, ਲੰਮੀ ਉਮਰ ਜਿਉਂਦੇ ਹਨ। ਦੂਜੇ ਪਾਸੇ ਸੱਚਾਈ ਇਹ ਵੀ ਹੈ ਕਿ ਜਿਹੜੇ ਲੋਕ ਨਿਰਾਸ਼ਾਵਾਦੀ ਬਿਰਤੀ ਧਾਰਨ ਕਰ ਲੈਂਦੇ ਆ, ਉਹਨਾਂ ਦੇ ਕੋਲ ਜਿਹੜੀਆਂ ਖੁਸ਼ੀਆਂ ਹੁੰਦੀਆਂ ਹੈ, ਉਹ ਵੀ ਖੁਸ਼ੀਆਂ ਉਹਨਾਂ ਕੋਲੋਂ ਵਿਦਾ ਹੋ ਜਾਂਦੀਆਂ। ਕੁਝ ਦਿਨ ਪਹਿਲਾਂ ਇੱਕ ਲੜਕੀ ਮੇਰੇ ਕੋਲ ਆਈ। ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗੀ ਸੀ। ਹਰ ਸਮੇਂ ਉਸ ਨੂੰ ਇੱਕ ਚਿੰਤਾ, ਪਰੇਸ਼ਾਨੀ ਸਤਾਉਂਦੀ ਰਹਿੰਦੀ ਸੀ। ਉਹ ਸੋਚਦੀ ਸੀ ਕਿ ਮੇਰੇ ਜੀਵਨ ਵਿੱਚ ਕੋਈ ਵੱਡੀ ਮਾੜੀ ਘਟਨਾ ਵਾਪਰਨ ਵਾਲੀ ਹੈ, ਇਸ ਤੋਂ ਮੈਂ ਹੁਣ ਬਚਾਅ ਕਿਵੇਂ ਕਰ ਸਕਦੀ ਹਾਂ? ਇਸ ਤਰ੍ਹਾਂ ਦੀਆਂ ਹੋਰ ਕਈ ਸੋਚਾਂ ਉਸ ਨੂੰ ਘੇਰੀ ਰੱਖਦੀਆਂ। ਸੋਚ-ਸੋਚ ਕੇ ਉਹ ਪਰੇਸ਼ਾਨ ਰਹਿਣ ਲੱਗੀ। ਉਸ ਨੂੰ ਚੰਗੀ ਤਰ੍ਹਾਂ ਭੁੱਖ ਨਾ ਲੱਗਦੀ, ਸਰੀਰ ਉਹਦਾ ਸੁੱਕਣਾ ਸ਼ੁਰੂ ਹੋ ਗਿਆ, ਸਰੀਰ ਉਹਦਾ ਭਾਰ ਘਟਣਾ ਸ਼ੁਰੂ ਹੋ ਗਿਆ, ਖੁਸ਼ੀ ਕਿਤੇ ਦੂਰ ਚਲੀ ਗਈ। ਉਹ ਕਿਤੇ ਮਹੀਨੇ ਮੱਸਿਆ ਮੇਲੇ ਮਸਾਵੇ ਉਹਨੇ ਜਾਣਾ ਹੁੰਦਾ ਤੇ ਉਹਨੂੰ ਚਾਅ ਨਾ ਚੜ੍ਹਦਾ। ਨਵੇਂ ਕੱਪੜੇ ਜਾਂ ਆਪਣੇ ਢੰਗ ਦਾ ਕੋਈ ਵੱਖਰਾ ਖਾਣਾ ਘਰ ਵਿੱਚ ਬਣਦਾ ਤਾਂ ਉਹਨੂੰ ਖੁਸ਼ੀ ਨਾ ਹੁੰਦੀ। ਇਸ ਤਰ੍ਹਾਂ ਉਹ ਇੱਕ ਤਰ੍ਹਾਂ ਨਾਲ ਉਹਨੇ ਨਿਰਾਸ਼ਾਵਾਦੀ ਬਿਰਤੀ ਧਾਰਨ ਕਰ ਲਈ। ਉਹਦਾ ਕਾਰਨ ਕੀ ਸੀ? ਜਦੋਂ ਉਹਦੀ ਉਦਾਸੀ ਦਾ ਮੈਂ ਉਸ ਨੂੰ ਕਾਰਨ ਪੁੱਛਿਆ ਤੇ ਉਹਨੇ ਦੱਸਿਆ ਕਿ ਮੈਂ ਕਿਸੇ ਸਮੇਂ ਮਨ ਹੀ ਮਨ ਇਹ ਸੁੱਖਣਾ ਸੁੱਖੀ ਸੀ ਕਿ ਮੈਂ ਪਤਲੀ ਹੋ ਜਾਵਾਂ, ਮੇਰਾ ਸਰੀਰ ਭਾਰਾ ਨਾ ਹੋ ਜਾਵੇ। ਫਿਰ ਇਹ ਸੁੱਖਣਾ ਮੈਂ ਦੋ ਤਿੰਨ ਥਾਵਾਂ ਤੇ ਜਾ ਕੇ ਸੁੱਖਣਾ ਲਾਹ ਵੀ ਆਈ, ਪਰ ਮੇਰੇ ਮਨ ਵਿੱਚ ਇਹ ਫਿਕਰ ਚੱਲਦਾ ਰਹਿੰਦਾ ਹੈ ਕਿ ਕਿਸੇ ਹੋਰ ਧਰਮ ਸਥਾਨ, ਕਿਸੇ ਮਜ਼ਾਰ, ਕਿਸੇ ਦੇਵੀ ਦੇਵਤੇ ਦੇ ਦਰਬਾਰ ਤੇ ਹੋਰ ਸੁੱਖਣਾ ਨਾ ਸੁੱਖੀ ਹੋਵੇ, ਕਿਤੇ ਇਹ ਨਾ ਹੋਵੇ ਕਿ ਮੈਨੂੰ ਉਹ ਸੁੱਖਣਾ ਦੀ ਸਜ਼ਾ ਮਿਲੇ ਤੇ ਜਾਂ ਕੋਈ ਪੀਰ ਫਕੀਰ ਜਾਂ ਦੇਵੀ ਦੇਵਤਾ ਮੇਰੇ ਨਾਲ ਨਾਰਾਜ਼ ਹੋ ਜਾਣ ਤੇ ਮੈਨੂੰ ਇਹਦੀ ਕੋਈ ਸਖਤ ਸਜ਼ਾ ਦੇਣ ਜਾਂ ਮੇਰੇ ਬੱਚਿਆਂ ਨੂੰ ਸਜ਼ਾ ਦੇਣ। ਇਸ ਨਾਲ ਹਾਲਾਤ ਹੁਣ ਇਹ ਆ ਕਿ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਂ ਇਹੋ ਸੋਚਦੀ ਰਹਿੰਦੀ ਹਾਂ। ਇਸ ਨਾਲ ਲਗਾਤਾਰ ਚਿੰਤਾ ਵਿੱਚ ਰਹਿੰਦਾ ਮੇਰਾ ਸਰੀਰ, ਮੈਂ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਸੰਭਾਲ ਨਹੀਂ ਸਕਦੀ। ਹਾਲਤ ਮੇਰੀ ਦਿਨੋਂ ਦਿਨ ਵਿਗੜ ਰਹੀ ਹੈ। ਮੈਂ ਸੋਚਦੀ ਹਾਂ ਕਿ ਕੁਝ ਕਿਤੇ ਸੁੱਖਣਾ ਲਾਹੁਣ ਦਾ, ਇਹ ਨਾ ਸੁੱਖਣਾ ਲਾਹੁਣ ਦਾ ਨਤੀਜਾ ਤਾਂ ਨਹੀਂ, ਕਿਤੇ ਸੁੱਖਣਾ ਸੁੱਖੀ ਹੋਵੇ, ਨਾ ਲਾਹੀ ਹੋਵੇ ਤੇ ਉਹਦਾ ਨਤੀਜਾ ਤਾਂ ਨਹੀਂ। ਮੈਂ ਉਸ ਲੜਕੀ ਦੀ ਕੌਂਸਲਿੰਗ ਕੀਤੀ, ਉਹਨੂੰ ਦੱਸਿਆ ਕਿ ਉੱਪਰ ਬੈਠਾ ਕੋਈ ਹਿਸਾਬ ਕਿਤਾਬ ਕਰਨ ਵਾਲਾ ਅਜਿਹਾ ਰੱਬ ਨਹੀਂ ਜੋ ਦੇਖਦਾ ਹੋਵੇ ਕਿ ਕਿਹਨੇ ਕਿੱਥੇ ਸੁੱਖਣਾ ਸੁੱਖੀ ਹੈ, ਕਿਹਨੇ ਲਾਹੀ ਹੈ, ਕਿਹਨੇ ਨਹੀਂ ਲਾਹੀ, ਉਹਨੂੰ ਕੀ ਸਜ਼ਾ ਦੇਣੀ ਹੈ। ਇਹ ਸਭ ਕੁਝ ਅਖੌਤੀ ਸਿਆਣੇ ਜਿਹੜੇ ਆ, ਉਹਨਾਂ ਨੇ ਸਾਡੇ ਦਿਮਾਗਾਂ ਵਿੱਚ ਭਰਿਆ ਹੈ। ਤੁਸੀਂ ਫਲਾਣੀ ਸੁੱਖਣਾ ਸੁੱਖੋ, ਇਹ ਹੋ ਜਾਏਗਾ, ਫਲਾਣੀ ਸੁੱਖਣਾ ਸੁੱਖੋ, ਉਹ ਹੋ ਜਾਏਗਾ। ਇਸ ਨਾਲ ਹਕੀਕਤ ਵਿੱਚ, ਅਸਲ ਵਿੱਚ ਕੁਝ ਵੀ ਨਹੀਂ ਹੁੰਦਾ। ਇਸ ਦੁਨੀਆ ਦੇ ਤਕਰੀਬਨ ਤੀਜਾ ਹਿੱਸਾ ਲੋਕ ਨੇ ਜਿਹੜੇ ਕਿਸੇ ਤਰ੍ਹਾਂ ਦੇ, ਇਸ ਤਰ੍ਹਾਂ ਦੇ ਰੱਬ ਨੂੰ ਨਹੀਂ ਮੰਨਦੇ।
ਉਹਨਾਂ ਦੇ ਸਰੀਰ ਵੀ ਤੰਦਰੁਸਤ ਰਹਿੰਦੇ ਆ। ਉਹਨਾਂ ਦੀਆਂ ਮੱਝਾਂ ਵੀ ਓਨੀਆਂ ਹੀ ਕੱਟੀਆਂ ਦਿੰਦੀਆਂ ਹੈ ਜਿੰਨੀਆਂ ਰੱਬ ਨੂੰ ਮੰਨਣ ਵਾਲਿਆਂ ਦੀਆਂ ਮੱਝਾਂ ਦਿੰਦੀਆਂ। ਉਹ ਲੋਕ ਵੀ ਦੂਜਿਆਂ ਵਾਂਗ ਹੀ ਤਰੱਕੀ ਕਰਦੇ ਆ, ਵਿਕਾਸ ਕਰਦੇ ਆ, ਖੁਸ਼ ਰਹਿੰਦੇ ਆ। ਜੇਕਰ ਕੋਈ ਪੀਰ ਫਕੀਰ ਜਾਂ ਰੱਬ ਉੱਪਰ ਬੈਠਾ ਸਾਡੀ ਸੁੱਖਣਾ ਨੂੰ ਉਡੀਕ ਰਿਹਾ ਹੈ, ਜੇਕਰ ਅਸੀਂ ਇਹ ਨਹੀਂ ਦਿੰਦੇ ਤਾਂ ਉਹ ਸਾਨੂੰ ਬਿਮਾਰ ਕਰ ਦੇਵੇ, ਤਾਂ ਫਿਰ ਇਹ ਕਿਸ ਤਰ੍ਹਾਂ ਦੀ ਮਾਨਸਿਕਤਾ ਵਾਲਾ ਰੱਬ ਹੋਇਆ? ਰੱਬ ਨੂੰ ਤਾਂ ਦਿਆਲੂ ਹੋਣਾ ਚਾਹੀਦਾ ਹੈ। ਹਕੀਕਤ ਵਿੱਚ ਅਜਿਹੀ ਕੋਈ ਗੱਲ ਨਹੀਂ ਹੁੰਦੀ, ਇਹ ਸਾਡੇ ਆਪਣੇ ਮਨ ਦੇ ਖਿਆਲ ਨੇ। ਦੂਜੀ ਗੱਲ ਇਹ ਕਿ ਜੋ ਲੋਕ ਵੱਖ-ਵੱਖ ਤਰ੍ਹਾਂ ਦੇ ਪਖੰਡ ਕਰਦੇ ਆ, ਚੌਂਕੀਆਂ ਲਾਉਂਦੇ ਆ, ਵੱਡੇ ਵੱਡੇ ਅਡੰਬਰ ਰਚ ਕੇ ਲੋਕਾਂ ਨੂੰ ਸ਼ੈਤਾਨੀ ਆਤਮਾਵਾਂ ਤੋਂ ਖਹਿੜਾ ਛੁਡਵਾਉਣ ਦਾ ਦਾਅਵਾ ਕਰਦੇ ਆ, ਇਹ ਸਭ ਲੋਕ ਆਪੋ ਆਪਣੇ ਕਾਰੋਬਾਰ ਚਲਾ ਰਹੇ ਆ। ਦੁਖੀ ਲੋਕਾਂ ਤੋਂ ਪੈਸੇ ਲੈ ਕੇ ਆਪਣੀਆਂ ਜੇਬਾਂ ਭਰ ਰਹੇ ਆ। ਇਹ ਇੱਕ ਤਰ੍ਹਾਂ ਨਾਲ ਖੂਹ ਵਿੱਚ ਡਿੱਗਿਆਂ ਨੂੰ ਖੱਸੀ ਕਰਨ ਦੇ ਔਜ਼ਾਰ ਲੈ ਕੇ ਬੈਠੇ ਹੋਏ ਹਨ। ਇਹਨਾਂ ਨੂੰ ਕਿਸੇ ਰੱਬ ਨੇ ਕੋਈ ਸਰਟੀਫਿਕੇਟ ਨਹੀਂ ਦਿੱਤਾ ਹੋਇਆ ਕਿ ਤੁਸੀਂ ਲੋਕਾਂ ਦਾ ਭਲਾ ਕਰਕੇ ਆਪਣੀਆਂ ਜੇਬਾਂ ਭਰੋ, ਆਪਣੇ ਕਾਰੋਬਾਰ, ਆਪਣੀਆਂ ਜਾਇਦਾਦਾਂ ਬਣਾਓ। ਇਹ ਸਭ ਪਖੰਡ ਹੈ ਜੋ ਕਿਸੇ ਨਾ ਕਿਸੇ ਧਰਮ ਦੇ ਨਾਮ ਤੇ, ਮਜ਼ਹਬ ਦੇ ਨਾਮ ਤੇ ਚੱਲਦਾ ਹੈ। ਜੇਕਰ ਅਸੀਂ ਠੀਕ ਰਹਿਣਾ ਹੈ ਤਾਂ ਸਾਨੂੰ ਆਪਣੇ ਕੰਮ ਨਾਲ ਪਿਆਰ ਕਰਨਾ ਚਾਹੀਦਾ ਹੈ। ਸਾਡੀ ਖੁਰਾਕ ਜਿਹੜੀ ਉਹ ਚੰਗੀ ਹੋਣੀ ਚਾਹੀਦੀ ਹੈ, ਪੌਸ਼ਟਿਕ ਹੋਣੀ ਚਾਹੀਦੀ ਹੈ। ਮਨ ਦੀ ਸ਼ਾਂਤੀ ਵਾਸਤੇ ਸਾਨੂੰ ਦੂਜਿਆਂ ਦਾ ਭਲਾ ਕਰਨ ਦਾ ਸੰਕਲਪ ਆਪਣੇ ਮਨ ਵਿੱਚ ਰੱਖਣਾ ਚਾਹੀਦਾ ਹੈ। ਇਹੋ ਸੋਚ ਕੇ ਚੱਲਣਾ ਚਾਹੀਦਾ ਹੈ ਕਿ ਸਾਡਾ ਭਲਾ ਇਸ ਵਿੱਚ ਹੈ ਕਿ ਅਸੀਂ ਦੂਜਿਆਂ ਦਾ ਭਲਾ ਕਰੀਏ। ਇਸ ਤਰ੍ਹਾਂ ਕਰਕੇ ਅਸੀਂ ਬਿਨਾਂ ਕਿਸੇ ਅਡੰਬਰ ਰਚਾਉਣ ਦੇ ਵੀ ਠੀਕ ਰਹਿ ਸਕਦੇ ਹਾਂ। ਉਹ ਲੜਕੀ ਕੁਝ ਦਿਨਾਂ ਮਗਰੋਂ ਦੁਬਾਰਾ ਮੇਰੇ ਕੋਲ ਆਈ। ਹੁਣ ਉਹ ਉਤਸ਼ਾਹ ਵਿੱਚ ਸੀ, ਉਮੰਗ ਨਾਲ ਭਰੀ ਹੋਈ ਸੀ। ਉਹ ਕਹਿਣ ਲੱਗੀ ਕਿ ਮੈਨੂੰ ਆਪਣੇ ਬੱਚੇ, ਆਪਣਾ ਪਰਿਵਾਰ ਚੰਗਾ ਚੰਗਾ ਲੱਗਣ ਲੱਗ ਪਿਆ। ਜੀਵਨ ਵਿੱਚ ਖੁਸ਼ੀ ਤੇ ਆਨੰਦ ਉਤਰਨੇ ਸ਼ੁਰੂ ਹੋ ਗਏ ਆ। ਹਰ ਤਰ੍ਹਾਂ ਦੀ ਨਿਰਾਸ਼ਾ ਹੁਣ ਮੇਰੇ ਮਨ ਤੋਂ ਦੂਰ ਹੋਣੀ ਸ਼ੁਰੂ ਹੋ ਗਈ ਹੈ। ਮਨ ਠੀਕ ਰਹਿਣ ਲੱਗ ਪਿਆ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਨਿੱਕੇ ਨਿੱਕੀਆਂ ਗੱਲਾਂ ਨੂੰ ਲੈ ਕੇ, ਨਿੱਕੇ ਨਿੱਕੇ ਮਸਲਿਆਂ ਨੂੰ ਲੈ ਕੇ, ਕਿਸੇ ਨੇ ਸਾਨੂੰ ਕੋਈ ਗੱਲ ਹੀ ਕਹਿ ਦਿੱਤੀ, ਉਸ ਗੱਲ ਨੂੰ ਲੈ ਕੇ ਅਸੀਂ ਵਾਰ-ਵਾਰ, ਵਾਰ-ਵਾਰ ਇੱਕੋ ਗੱਲ ਨੂੰ ਸੋਚਦੇ ਰਹਿੰਦੇ ਹਾਂ। ਜਦੋਂ ਇੱਕੋ ਗੱਲ ਤੇ ਸਾਡਾ ਧਿਆਨ ਲੱਗਾ ਰਹਿੰਦਾ, ਸਾਡਾ ਦਿਮਾਗ ਉਸੇ ਗੱਲ ਨੂੰ ਹੀ ਵਾਰ-ਵਾਰ ਰਿਪੀਟ ਕਰਦਾ ਰਹਿੰਦਾ ਹੈ, ਤਾਂ ਬੰਦਾ ਇੱਕ ਤਰ੍ਹਾਂ ਨਾਲ ਮਾਨਸਿਕ ਵਿਕਾਰਾਂ ਦਾ ਸ਼ਿਕਾਰ ਹੋਣ ਲੱਗ ਪੈਂਦਾ ਹੈ। ਇਸ ਤਰ੍ਹਾਂ ਦੀਆਂ ਮੁਸ਼ਕਲਾਂ, ਸਮੱਸਿਆਵਾਂ ਤੋਂ ਬਚਣ ਲਈ ਸਾਨੂੰ ਕੁਦਰਤ ਨਾਲ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਕੁਦਰਤ ਨਾਲ ਨੇੜਤਾ ਬਣਾ ਕੇ, ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ। ਆਪਣੇ ਵਿਚਾਰਾਂ ਨੂੰ ਖੁੱਲ੍ਹਾ ਰੱਖਣਾ ਚਾਹੀਦਾ ਹੈ। ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਚੰਗੇ ਵਿਚਾਰ ਗ੍ਰਹਿਣ ਕਰਨੇ ਚਾਹੀਦੇ ਆ ਤੇ ਨਾਲ ਦੀ ਨਾਲ ਚੰਗੇ ਲੋਕਾਂ ਦਾ ਸਾਥ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਅੰਧ ਵਿਸ਼ਵਾਸੀ ਮਨੋਬਿਰਤੀ ਵਾਲੀਆਂ ਗੱਲਾਂ ਬਾਤਾਂ ਹੈਗੀਆਂ, ਉਹਨਾਂ ਤੋਂ ਸਾਨੂੰ ਇੱਕ ਤਰ੍ਹਾਂ ਨਾਲ ਦਰਕਿਨਾਰ ਕਰਨਾ ਚਾਹੀਦਾ, ਉਹਨਾਂ ਨੂੰ ਪਾਸੇ ਕਰਨਾ ਚਾਹੀਦਾ। Soch Vichar Tv ਦੇ ਨਾਲ ਜੁੜੇ ਰਹੋ। Soch Vichar Tv ਤੇ ਅਸੀਂ ਜਾਣਕਾਰੀ ਵਾਲੀਆਂ ਵੀਡੀਓਜ਼ ਅਪਲੋਡ ਕਰਦੇ ਹਾਂ। ਜੇਕਰ ਗੱਲਬਾਤ ਚੰਗੀ ਲੱਗੇ ਤੇ ਇਹਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।